ਜੀ, ਮੈਂ ਤੁਹਾਡਾ ਆਪਣਾ ਚਾਚਾ ਬਿਸ਼ਨਾ ਤੇ ਮੇਰੇ ਨਾਲ ਢੇਰੂ ਗੋਪਾ, ਯਾਨੀ ਕਿ ਰਿਸ਼ਤੇ ਹੀ ਰਿਸ਼ਤੇ। ਇਹ ਐਸੇ ਰਿਸ਼ਤੇ ਕਰਾਉਂਦੇ ਨੇ ਜਿਹੜੇ ਐ ਸਿਰੇ ਪ੍ਰਵਾਨ ਚੜ੍ਹਦੇ ਨੇ। ਤੇ ਹੁਣ ਤੱਕ ਇਹਨਾਂ ਨੇ ਐਨੇ ਰਿਸ਼ਤੇ ਕਰਾਤੇ ਆ ਕਿ ਤੁਹਾਡੀ ਗਿਣਤੀ ਖਤਮ ਹੋ ਜਾਣੀ ਆ। 403 ਤੋਂ ਉੱਪਰ ਰਿਸ਼ਤੇ ਕਰਵਾਤੇ ਆ। ਤੇ ਉਹ ਵੀ ਰਿਸ਼ਤੇ ਚੋਟੀ ਦੇ, ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਪੰਜਾਬ ਦੇ ਵਿੱਚ ਵੀ ਬਹੁਤ ਰਿਸ਼ਤੇ ਕਰਾਏ ਤੇ ਬਾਹਰਲੇ ਮੁਲਕਾਂ ਤੱਕ ਵੀ ਇਹਨਾਂ ਦੀ ਤੂਤੀ ਬੋਲਦੀ ਹੈ। ਤੇ ਰਿਸ਼ਤੇ ਵੀ ਇਹੋ ਜਿਹੇ ਜਿਹੜੇ ਅੱਜ ਤੱਕ ਕੇਸ ਸਾਡੇ ਕੋਲ ਕਦੀ ਆਏ ਹੀ ਨਹੀਂ, ਜਾਣੀ ਕਿ ਮੌਕਾ ਹੀ ਨਹੀਂ ਮਿਲਿਆ। ਤੇ ਇਹੋ ਜਿਹੇ ਰਿਸ਼ਤਿਆਂ ਵਾਸਤੇ ਤੁਸੀਂ ਹੇਠਾਂ ਨੰਬਰ ਦਿੱਤੇ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਚਾਹੇ ਲੜਕੀ ਆ, ਚਾਹੇ ਲੜਕਾ ਵਾ, ਅਰੇਂਜਮੈਂਟ ਇਹਨਾਂ ਲਈ ਪੂਰਾ, ਯਾਨੀ ਕਿ ਚੰਗਾ ਮੁੰਡਾ ਕੁੜੀ ਨੂੰ ਲੱਭ ਕੇ ਦੇਵਾਂਗੇ ਤੇ ਮੁੰਡੇ ਨੂੰ ਚੰਗੀ ਕੁੜੀ ਲੱਭ ਕੇ ਦੇਣਗੇ। ਬਾਕੀ ਇਹ ਦੱਸਣਗੇ।
ਵੀਰ ਜੀ, ਆਪਾਂ ਬਹੁਤ ਵਧੀਆ ਰਿਸ਼ਤੇ ਕਰਵਾਉਣੇ ਆ, ਜਿਵੇਂ ਕਿ ਭਾਜੀ ਹੁਣੀ ਦੱਸਦੇ ਆ। ਆਪਣਾ ਪੇਜ ਬਣਿਆ ਹੋਇਆ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੇ ਯੂਟਿਊਬ ਤੇ। ਉਹਨੂੰ ਲਾਈਕ ਤੇ ਸ਼ੇਅਰ ਕਰੋ, ਤੁਹਾਨੂੰ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਦੀ ਅਪਡੇਟ ਪਾਈ ਜਾਏਗੀ। ਔਰ ਜੋ ਤੁਹਾਨੂੰ ਚੰਗਾ ਲੱਗਦਾ ਹੈ ਰਿਸ਼ਤਾ, ਸਾਡੇ ਦਿੱਤੇ ਗਏ ਨੰਬਰਾਂ ਤੇ ਸਾਡੇ ਨਾਲ ਸਿੱਧਾ ਆਪ ਪਰਿਵਾਰ ਸੰਪਰਕ ਕਰੇ। ਤੁਹਾਨੂੰ ਬਗੈਰ ਦਾਜ ਤੋਂ, ਬਗੈਰ ਨਸ਼ੇ ਤੋਂ ਰਿਸ਼ਤਾ ਮਿਲੇਗਾ ਜੀ।
ਵਾਹ ਜੀ ਵਾਹ, ਕਿਆ ਮਤਲਬ, ਸਾਡੇ ਕੋਲ ਕੇਸ ਨਹੀਂ ਆ ਸਕਦਾ?
ਨਹੀਂ ਜੀ, ਨਹੀਂ ਜੀ।
ਏਦਾਂ ਦੀ ਕੋਈ ਨੌਬਤ ਹੀ ਨਹੀਂ ਆਉਣੀ।
ਨਹੀਂ ਆਉਂਦੀ ਜੀ।
ਵਾਹ ਜੀ ਵਾਹ। ਤੇ ਤੁਹਾਡਾ ਫੇਸਬੁੱਕ ਪੇਜ ਜਿਹੜਾ ਯੂਟਿਊਬ ਤੇ, ਉਹ ਕੀ ਨਾਂ ਤੇ ਹੈ, ਉਹ ਵੀ ਦੱਸ ਦਿਓ।
ਫੇਸਬੁੱਕ ਤੇ ਸਾਡਾ ਪੇਜ ਹੈਗਾ DHERU SINGH ਤੇ ਇੰਸਟਾਗ੍ਰਾਮ ਤੇ ਹੈਗਾ rishte ਹੀ rishte।